ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਭੈਣਾਂ ਨਾ ਬੜੇ ਦਿਨਾਂ ਤੋਂ ਕਈ ਸਾਰੇ ਕਮੈਂਟ ਆਏ ਕਿ ਸਾਨੂੰ ਐਂਟੀ ਰਿੰਕਲ ਕੋਈ ਨੁਸਖਾ ਦੱਸੋ, ਕੋਈ ਰੈਮਡੀ ਦੱਸੋ। ਤੇ ਆਪਾਂ ਗਰਮੀ ਆ ਰਹੀ ਹੈ ਜੀ, ਮੈਨੂੰ ਲੱਗਦਾ ਪੱਖਾ ਚਲਾ ਲੈਣਾ ਚਾਹੀਦਾ। ਪਹਿਲਾਂ ਪੱਖਾ ਚਲਾਓ, ਫਿਰ ਗੱਲ ਕਰਦੇ ਹਾਂ ਜੀ। ਕਿ ਕੁਛ ਇਹੋ ਜਿਹੀ ਕੋਈ ਰੈਮਡੀ ਦੱਸੋ ਕਿ ਜਿਹੜੀਆਂ ਝੁਰੜੀਆਂ ਨੇ ਉਹ ਠੀਕ ਹੋ ਜਾਣ, ਹਨਾ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਏਜ ਨੇ ਆਪਣਾ ਰੰਗ ਦਿਖਾਉਣਾ ਹੁੰਦਾ ਹੈ, ਠੀਕ ਹੈ ਜੀ, ਪਰ ਕਈਆਂ ਤੇ ਥੋੜ੍ਹਾ ਜਿਹਾ ਜ਼ਿਆਦਾ ਹੀ ਦਿਖਾ ਦਿੰਦੀ ਹੈ ਔਰ ਕਈਆਂ ਤੇ ਬਹੁਤ ਘੱਟ ਦਿਖਾਉਂਦੀ ਹੈ। ਸੋ ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਤੇ ਏਜ ਦਾ ਇਫੈਕਟ ਹੈ ਜਿਹੜਾ ਉਹ ਘੱਟ ਆਵੇ, ਅਸੀਂ ਪੰਜ ਸੱਤ ਸਾਲ ਆਪਦੀ ਏਜ ਤੋਂ ਛੋਟੇ ਲੱਗੀਏ, ਤਾਂ ਉਹਦੇ ਲਈ ਆਪਾਂ ਇੱਕ ਰੈਮਡੀ ਤੁਹਾਨੂੰ ਦੱਸਣ ਲੱਗੇ ਹਾਂ। ਮੈਂ ਦੇਖਿਆ ਕਿ ਬਹੁਤ ਸਾਰੀਆਂ ਲੇਡੀਜ਼ ਨੇ ਜਿਹੜੀਆਂ ਉਮਰ ਦੀਆਂ ਘੱਟ ਹੁੰਦੀਆਂ ਨੇ, ਪਰ ਉਹਨਾਂ ਦਾ ਫੇਸ ਹੈ ਨਾ ਜਿਹੜਾ ਇੰਨਾ ਕੁ ਲਟਕਿਆ ਪਿਆ ਹੁੰਦਾ ਤੇ ਉਹ ਆਪਦੀ ਏਜ ਤੋਂ ਕਿਤੇ ਵੱਡੀਆਂ ਲੱਗਦੀਆਂ ਹੁੰਦੀਆਂ ਨੇ, ਔਰ ਕਈ ਇੰਨੀਆਂ ਛੋਟੀਆਂ ਹੁੰਦੀਆਂ ਨੇ ਕਿ ਦੇਖਣ ਤੋਂ ਐਂ ਲੱਗਦਾ ਕਿ ਉਹ ਬਹੁਤ ਵੱਡੀਆਂ ਨੇ। ਠੀਕ ਹੈ ਜੀ। ਸੋ ਆਪਣੀ ਕੇਅਰ ਕਰਨੀ ਜਿਹੜੀ ਉਹ ਬਹੁਤ ਜ਼ਰੂਰੀ ਹੈ। ਲਓ ਜੀ, ਹਾਂ, ਆਪਣੇ ਆਪ ਦੀ ਕੇਅਰ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੀ ਕੇਅਰ ਕੋਈ ਹੋਰ ਨਹੀਂ ਕਰੂਗਾ, ਅਸੀਂ ਆਪਣੀ ਕੇਅਰ ਖੁਦ ਹੀ ਕਰਨੀ ਹੁੰਦੀ ਹੈ। ਆਪਣੇ ਸਰੀਰ ਦੇ ਜ਼ਿੰਮੇਵਾਰੀ ਸਾਡੀ ਆਪਣੀ ਹੁੰਦੀ ਹੈ, ਨਾ। ਸੋ ਕਿਉਂ ਨਾ ਅਸੀਂ ਆਪਣੇ ਸਰੀਰ ਦਾ ਧਿਆਨ ਰੱਖੀਏ, ਕਿਉਂਕਿ ਇਹ ਪਰਮਾਤਮਾ ਵੱਲੋਂ ਮਿਲਿਆ ਹੋਇਆ ਇੱਕ ਬਹੁਤ ਵਧੀਆ ਗਿਫਟ ਹੈ ਤੇ ਇਹ ਗਿਫਟ ਨੂੰ ਸੰਭਾਲਣਾ ਸਾਡੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇੱਕ ਤਾਂ ਲਿਆ ਹੈਗਾ ਹਨੀ, ਸ਼ਹਿਦ, ਇੱਕ ਲਿਆ ਹੈਗਾ ਚਾਵਲਾਂ ਦਾ ਆਟਾ। ਇਹ ਚਾਵਲਾਂ ਦਾ ਆਟਾ ਮੈਂ ਘਰ ਨਹੀਂ ਪੀਸਿਆ, ਇਹ ਮੈਂ ਰੈਡੀਮੇਡ ਲਿਆ, ਕਿਉਂਕਿ ਜਦੋਂ ਆਪਾਂ ਘਰ ਪੀਸਦੇ ਆ ਨਾ ਥੋੜ੍ਹਾ ਦਰਦਰਾ ਰਹਿ ਜਾਂਦਾ, ਫਿਰ ਉਹ ਸਕਰੱਬ ਦਾ ਕੰਮ ਕਰਦਾ। ਠੀਕ ਹੈ ਜੀ। ਜਿਹੜਾ ਇਹ ਵਾਲਾ ਹੈਗਾ ਬਹੁਤ ਫਾਈਨ ਪੇਸਟ ਹੈ ਤੇ ਇਹਦੇ ਨਾਲ ਆਪਾਂ ਆਪਣਾ ਫੇਸ ਹੈ ਜਿਹੜਾ ਉਹਦੇ ਤੇ ਇੱਕ ਪੈਕ ਹੈ ਜਿਹੜਾ ਰੈਡੀ ਕਰਾਂਗੇ ਉਹਦੇ ਲਈ। ਤੇ ਮੈਂ ਇਹ ਫਾਈਨ ਜਿਹੜਾ ਪਾਊਡਰ ਹੈਗਾ ਇਹ ਮਾਰਕੀਟ ਤੋਂ ਲਿਆ, ਠੀਕ ਹੈ, ਬਹੁਤ ਅੱਛੀ ਜਿਹੜੀ ਸ਼ਾਪ ਹੈਗੀ ਆ ਉਹਦੇ ਤੋਂ ਲਿਆ, ਰਿਲਾਇਬਲ, ਜਿਹਦੇ ਤੇ ਅਸੀਂ ਵਿਸ਼ਵਾਸ ਕਰ ਸਕਦੇ ਹਾਂ, ਮੈਂ ਉੱਥੋਂ ਲਿਆ। ਠੀਕ ਹੈ। ਹੁਣ ਤੁਸੀਂ ਪੁੱਛੋਗੇ ਕਿ ਤੁਸੀਂ ਕਿੱਥੋਂ ਲਿਆ, ਭੈਣਾਂ ਦੇ ਮੈਨੂੰ ਪਤਾ ਕਿ ਕਮੈਂਟ ਆਉਣਗੇ। ਇਹ ਨਾ ਜੀ ਬਠਿੰਡੇ ਹੈਗੀ ਹੈ ਇੱਕ ਦੁਕਾਨ, ਉਹਨਾਂ ਦਾ ਨਾਮ ਕੀ ਹੈ ਹੁਣ ਮੈਨੂੰ ਨਾਮ ਤਾਂ ਯਾਦ ਨਹੀਂ ਆ ਰਿਹਾ। ਬਠਿੰਡੇ ਹੈ ਇੱਕ ਦੁਕਾਨ ਆ ਜਿੱਥੋਂ ਬਹੁਤ ਅੱਛਾ ਸਮਾਨ ਮਿਲਦਾ ਹੈਗਾ, ਮੈਂ ਉੱਥੋਂ ਲਿਆ ਇਹ। ਤੇ ਹਨੀ ਵੀ ਮੈਂ ਉਹਨਾਂ ਤੋਂ ਹੀ ਲਿਆ, ਪਰ ਦੁੱਧ ਆ ਜਿਹੜਾ ਉਹ ਉਹਨਾਂ ਤੋਂ ਨਹੀਂ ਲਿਆ, ਇਹ ਆ ਜਿਹੜਾ ਆਪਣੇ ਘਰ ਦਾ ਹੈਗਾ। ਤੇ ਹੁਣ ਸਭ ਤੋਂ ਪਹਿਲਾਂ ਕੀ ਕਰਨਾ, ਮੈਂ ਰੋਜ਼ ਵਾਟਰ ਦੇ ਨਾਲ ਆਪਣਾ ਫੇਸ ਆ ਜਿਹੜਾ ਉਹ ਵਾਸ਼ ਕਰੂੰਗੀ, ਕਲੀਨ ਕਰੂੰਗੀ, ਵਾਸ਼ ਨਹੀਂ ਕਰੂੰਗੀ, ਕਲੀਨ ਕਰੂੰਗੀ। ਠੀਕ ਹੈ ਜੀ।
ਤੁਸੀਂ ਕਿਸੇ ਫੇਸ ਫੇਸ ਵਾਸ਼ ਦੇ ਨਾਲ ਵੀ ਆਪਣਾ ਫੇਸ ਆ ਜਿਹੜਾ ਉਹ ਕਲੀਨ ਕਰ ਸਕਦੇ ਹੋ, ਵਾਸ਼ ਕਰ ਸਕਦੇ ਹੋ, ਪਰ ਮੈਂ ਗੁਲਾਬ ਜਲ ਦੇ ਨਾਲ ਹੀ ਇਹ ਕਲੀਨ ਕਰ ਰਹੀ ਹਾਂ। ਠੀਕ ਹੈ ਜੀ, ਮੈਨੂੰ ਇਹੀ ਈਜ਼ੀ ਲੱਗਦਾ ਹੈ, ਸੌਖਾ ਲੱਗਦਾ ਕੰਮ ਇਹ। ਠੀਕ ਹੈ ਜੀ। ਲਓ, ਬਿਲਕੁਲ ਕਲੀਅਰ ਹੋ ਗਿਆ ਫੇਸ ਆਪਣਾ, ਬਿਲਕੁਲ ਸਾਫ਼ ਹੋ ਗਿਆ। ਲਓ ਜੀ, ਬਹੁਤ ਗੰਦਾ ਹੁੰਦਾ ਇਸ ਵੇਲੇ ਨੂੰ ਤਾਂ ਬਹੁਤ ਗੰਦਾ ਹੋ ਜਾਂਦਾ। ਤੇ ਹੁਣ ਆਪਾਂ ਕੀ ਕਰਨਾ ਹੈ, ਇਹ ਲਿਆ ਆਪਾਂ ਹਨੀ, ਠੀਕ ਹੈ ਜੀ, ਤੇ ਇਹ ਹੈਗਾ ਆਪਣੇ ਕੋਲੇ ਚਾਵਲਾਂ ਦਾ ਆਟਾ। ਲਓ ਜੀ, ਇੱਕ ਚਮਚ ਲਗਭਗ ਪਾ ਲਿਆ ਆਪਾਂ ਇਹਦੇ ਵਿੱਚ। ਹੁਣ ਮੈਂ ਇਹੀ ਚਮਚ ਇਹਦੇ ਵਿੱਚ ਯੂਜ਼ ਨਹੀਂ ਕਰੂੰਗੀ, ਮੈਂ ਦੂਸਰਾ ਚਮਚ ਲਿਆ ਸਾਫ਼ ਵਾਲਾ, ਠੀਕ ਹੈ, ਅਲੱਗ-ਅਲੱਗ ਹੀ ਰੱਖਿਓ ਤੁਸੀਂ ਵੀ। ਇਹਦੇ ਵਿੱਚ ਆਪਾਂ ਪਾਵਾਂਗੇ ਸ਼ਹਿਦ, ਇੱਕ ਚਮਚ ਦੇ ਲਗਭਗ ਹੀ ਆਪਾਂ ਸ਼ਹਿਦ ਪਾ ਲਿਆ। ਬਸ ਇਹੀ ਚਮਚ ਜਿਹੜਾ ਆਪਾਂ ਇਹਦੇ ਲਈ ਯੂਜ਼ ਕਰ ਲਾਂਗੇ। ਮੈਂ ਇਹਨੂੰ ਬੰਦ ਕਰ ਦਿਆਂ। ਠੀਕ ਹੈ ਜੀ। ਤੇ ਹੁਣ ਇਹਦੇ 'ਚ ਆਪਾਂ ਮਿਕਸ ਕਰਾਂਗੇ ਦੁੱਧ, ਦੁੱਧ ਪਾ ਕੇ ਆਪਾਂ ਇਹਦਾ ਪੇਸਟ ਬਣਾਵਾਂਗੇ। ਤੁਸੀਂ ਇਸ ਤਰ੍ਹਾਂ ਦਾ ਪੇਸਟ ਬਣਾ ਲੈਣਾ, ਭੈਣਾਂ ਨੂੰ ਪਤਾ ਹੀ ਹੈ ਕਿ ਜਿਹੜਾ ਪੈਕ ਹੁੰਦਾ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਉਹਦੀ ਕੰਸਿਸਟੈਂਸੀ ਹੈ ਜਿਹੜੀ ਭੈਣਾਂ ਨੂੰ ਖੁਦ ਪਤਾ ਹੈਗੀ ਆ, ਉਸ ਹਿਸਾਬ ਦੇ ਨਾਲ ਹੀ ਤੁਸੀਂ ਇਹਨੂੰ ਬਣਾਉਣਾ ਹੈਗਾ। ਠੀਕ ਹੈ, ਨਾ ਤਾਂ ਇਹ ਬਹੁਤ ਜ਼ਿਆਦਾ ਲੂਜ਼ ਹੋਵੇ ਤੇ ਨਾ ਬਹੁਤ ਜ਼ਿਆਦਾ ਹਾਰਡ ਹੋਵੇ। ਠੀਕ ਹੈ, ਸਹੀ ਜੀ ਇਸ ਤਰ੍ਹਾਂ ਦੀ ਫਲੋਇੰਗ ਕੰਸਿਸਟੈਂਸੀ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ ਇਹਦੀ, ਇਸ ਤਰ੍ਹਾਂ ਦੀ। ਲਓ, ਠੀਕ ਹੈ। ਲਓ ਜੀ, ਹੁਣ ਇਹ ਜਿਹੜਾ ਪੇਸਟ ਬਣ ਗਿਆ ਇਹਨੂੰ ਆਪਾਂ ਆਪਣੇ ਫੇਸ ਤੇ ਯੂਜ਼ ਕਰਾਂਗੇ। ਠੀਕ ਹੈ ਜੀ। ਲਓ, ਚੰਗੀ ਤਰ੍ਹਾਂ ਲਾ ਲੈਣਾ ਇਹਨੂੰ। ਇੱਥੋਂ ਨਾ ਮੈਨੂੰ ਸ਼ੀਸ਼ਾ ਦਿਖਦਾ ਤੇ ਥੋੜਾ ਜਿਹਾ ਈਜ਼ੀ ਹੋ ਜਾਂਦਾ ਫਿਰ। ਲਓ ਜੀ, ਹੁਣ ਆਪਾਂ ਮਸਾਜ ਕਰਾਂਗੇ ਇਹਦੇ ਨਾਲ।
ਆਊਟਵਰਡ ਕਰਨੀ ਹੈ ਤੁਸੀਂ, ਬਾਹਰ ਨੂੰ ਇਦਾਂ ਮਸਾਜ ਕਰਨੀ ਹੈ ਆਪਣੇ ਫੇਸ ਦੀ। ਲਓ, ਇਸ ਤਰ੍ਹਾਂ ਕਰਕੇ ਆਪਣੀ ਫੇਸ ਦੀ ਮਸਾਜ। ਜ਼ਿਆਦਾਤਰ ਨਾ ਰਿੰਕਲਸ ਆ ਜਿਹੜੀਆਂ ਲੇਡੀਜ਼ ਦੇ ਜਾਂ ਤਾਂ ਇੱਥੇ ਆਉਂਦੀਆਂ ਨੇ ਐਵੇਂ ਐਵੇਂ ਕਰਕੇ ਨਾ, ਜਿਵੇਂ ਪੱਖੇ ਜਿਹੇ ਬਣ ਜਾਂਦੇ ਨੇ, ਹਨਾ। ਕਈ ਲੇਡੀਜ਼ ਦੇ ਮੈਂ ਦੇਖਿਆ ਬਹੁਤ ਸਾਰੀਆਂ ਹੁੰਦੀਆਂ ਨੇ ਇੱਥੇ, ਤੇ ਇਹ ਉਹਦੇ ਲਈ ਤੁਸੀਂ ਇਸ ਤਰ੍ਹਾਂ ਕਰਕੇ ਇੱਥੇ ਮਸਾਜ ਕਰਨੀ ਆ। ਫਿਰ ਫੋਰਹੈੱਡ ਤੇ ਬਾਹਰ ਨੂੰ, ਇੱਧਰ ਨੂੰ ਇਸ ਹੱਥ ਨਾਲ ਤੇ ਇੱਧਰ ਨੂੰ ਇਸ ਹੱਥ ਨਾਲ, ਠੀਕ ਹੈ ਜੀ। ਇਦਾਂ ਕਰਕੇ ਮਸਾਜ ਦੇ ਸਟੈਪ ਹੈ ਜਿਹੜੇ ਉਹ ਤੁਸੀਂ ਧਿਆਨ ਰੱਖਿਓ। ਜਿਵੇਂ ਆਪਾਂ ਉੱਪਰ ਨੂੰ ਪਹਿਲਾਂ ਇੱਥੇ ਨੋਜ਼ ਤੋਂ ਇਦਾਂ ਲੈ ਕੇ ਜਾਂਦੇ ਆ, ਠੀਕ ਹੈ ਜੀ। ਫਿਰ ਇਦਾਂ ਕਰਕੇ ਦੋਨਾਂ ਹੱਥਾਂ ਨਾਲ ਆਊਟਵਰਡ ਬਾਹਰ ਵੱਲ ਨੂੰ ਇਦਾਂ ਕਰਨੀ ਆ ਤੇ ਇਸ ਤਰ੍ਹਾਂ ਕਰਦੇ ਇੱਥੇ ਆ ਗਏ ਆਪਾਂ। ਲਓ ਜੀ, ਲਓ ਜੀ, ਇੱਕ ਨਾ ਮੈਂ ਨਾਲ ਨਾਲ ਮਸਾਜ ਕਰਦੇ ਕਰਦੇ ਨਾ, ਮਸਾਜ ਤਾਂ ਤੁਸੀਂ ਦੇਖ ਹੀ ਰਹੇ ਹੋ, ਸਟੈਪ ਉਹੀ ਨੇ ਜਿਹੜੇ ਮੈਂ ਇੱਕ ਵਾਰ 'ਚ ਕਰ ਲਏ, ਉਹ ਹੁਣ ਦੂਜੀ ਵਾਰ ਵੀ ਉਹੀ ਸਟੈਪ ਯੂਜ਼ ਕਰਾਂਗੇ ਆਪਾਂ ਇਦਾਂ ਹੀ। ਤੇ ਨਾਲ ਨਾਲ ਤੁਸੀਂ ਦੇਖਦੇ ਵੀ ਰਹੋ ਤੇ ਨਾਲ ਨਾਲ ਮੇਰੀ ਗੱਲ ਵੀ ਸੁਣਦੇ ਰਹੋ। ਆਪਾਂ ਨਾ ਤੁਹਾਨੂੰ ਪਤਾ ਹੀ ਹੈ ਕਿ ਸ਼ਾਰਟ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਹਨਾ। ਤੇ ਇੱਕ ਭੈਣ ਨੇ ਨਾ ਮੈਨੂੰ ਕਮੈਂਟ ਕੀਤਾ, ਕਹਿੰਦੇ ਤੁਸੀਂ ਬਹੁਤ ਨੈਗੇਟਿਵ ਹੋ। ਤੁਹਾਨੂੰ ਲੱਗਦਾ ਮੈਂ ਨੈਗੇਟਿਵ ਹੈਗੀ ਆ? ਸਾਰੀਆਂ ਭੈਣਾਂ ਪਲੀਜ਼ ਮੈਨੂੰ ਨਾ ਵਲੌਗ ਦੇ ਵਿੱਚ ਕਮੈਂਟਾਂ ਰਾਹੀਂ ਇਹਦਾ ਜਵਾਬ ਦਿਓ ਕਿ ਕੀ ਤੁਹਾਨੂੰ ਲੱਗਦਾ ਕਿ ਮੈਂ ਬਹੁਤ ਜ਼ਿਆਦਾ ਨੈਗੇਟਿਵ ਆ? ਮੈਂ ਪਹਿਲੀ ਵਾਰ ਇਹੋ ਜਿਹਾ ਕਮੈਂਟ ਸੁਣਿਆ, ਮੈਂ ਕਦੇ ਵੀ ਇਹ ਕਮੈਂਟ ਨਹੀਂ ਸੁਣਿਆ ਭੈਣਾਂ ਤੋਂ, ਕਿਉਂਕਿ ਮੈਨੂੰ ਤਾਂ ਹਮੇਸ਼ਾ ਭੈਣਾਂ ਇਹੀ ਕਹਿੰਦੀਆਂ ਨੇ ਕਿ ਤੁਸੀਂ ਬਹੁਤ ਜ਼ਿਆਦਾ ਪੋਜ਼ੀਟਿਵ ਹੋ, ਔਰ ਹਮੇਸ਼ਾ ਮੈਂ ਕਹਿੰਦੀ ਹਾਂ ਕਿ ਪੋਜ਼ੀਟਿਵਿਟੀ ਇੱਥੋਂ ਇੱਥੋਂ ਤੱਕ ਭਰ ਭਰ ਕੇ ਰੱਖੋ। ਔਰ ਭੈਣ ਤਾਂ ਮੈਂ ਹੈਰਾਨ ਹੋ ਗਈ, ਅੱਜ ਮੈਂ ਜਵਾਬ ਨਹੀਂ ਦਿੱਤਾ ਉਹਨਾਂ ਦਾ ਕੋਈ ਕਮੈਂਟ ਦਾ, ਪਰ ਮੈਨੂੰ ਵੈਸੇ ਬਹੁਤ ਹੈਰਾਨੀ ਹੋਈ ਜਦੋਂ ਮੈਂ ਦੇਖਿਆ ਕਿ ਕਿ ਤੁਸੀਂ ਬਹੁਤ ਜ਼ਿਆਦਾ ਕਹਿੰਦੇ ਨੈਗੇਟਿਵ ਹੋ ਤੇ ਤੁਸੀਂ ਨਾ ਸ਼ਿਵਾਨੀ ਦੀਦੀ ਨੂੰ ਸੁਣਿਆ ਕਰੋ। ਔਰ ਸ਼ਾਇਦ ਉਹ ਭੈਣ ਨੂੰ ਪਤਾ ਨਹੀਂ ਹੈ ਕਿ ਸ਼ਿਵਾਨੀ ਦੀਦੀ ਨੂੰ ਮੈਂ ਕਿੰਨਾ ਸੁਣਦੀ ਹਾਂ। ਔਰ ਮੇਰੇ 'ਚ ਨੈਗੇਟਿਵਿਟੀ ਬਿਲਕੁਲ ਵੀ ਨਹੀਂ ਹੈਗੀ। ਜੇ ਮੇਰੇ 'ਚ ਨੈਗੇਟਿਵਿਟੀ ਹੁੰਦੀ, ਹੁਣ ਨੂੰ ਮੈਂ ਬੈੱਡ ਨਾਲ ਲੱਗੀ ਵੀ ਹੁੰਦੀ। ਤੇ ਮੈਨੂੰ ਪਤਾ ਨਹੀਂ ਕਿੰਨੇ ਕੁ ਫੋਨ ਆਉਂਦੇ ਆ ਭੈਣਾਂ ਦੇ ਕਿ ਤੁਹਾਨੂੰ ਦੇਖ ਕੇ ਤਾਂ ਅਸੀਂ ਵੀ ਉੱਠ ਖੜੀਆਂ, ਹਨਾ। ਸੋ ਭੈਣੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਾਕੀ ਮੈਨੂੰ ਮੇਰੀਆਂ ਜਿਹੜੀਆਂ ਭੈਣਾਂ ਨੇ ਉਹ ਜਵਾਬ ਦੇਣਗੀਆਂ ਹੁਣ ਕਿ ਮੇਰੇ ਵਿੱਚ ਕਿੰਨੀ ਕੁ ਨੈਗੇਟਿਵਿਟੀ ਹੈਗੀ ਹੈ, ਠੀਕ ਹੈ। ਤੁਸੀਂ ਜ਼ਰੂਰ ਦੱਸਣਾ ਸਾਰੀਆਂ ਭੈਣਾਂ ਨੇ। ਲੋ ਜੀ, ਜਿਹੜੇ ਚਾਵਲ ਹੈਗੇ ਨੇ ਉਹ ਆਪਣੇ ਫੇਸ ਨੂੰ ਬ੍ਰਾਈਟ ਕਰਦੇ ਨੇ, ਸਕਿਨ ਜਿਹੜੀ ਬਲੈਕ ਹੋ ਜਾਂਦੀ ਹੈ ਉਹਨੂੰ ਵਾਈਟ ਕਰਦੇ ਨੇ। ਬ੍ਰਾਈਟਨੈਸ ਵਾਸਤੇ, ਟਾਈਟਨੈਸ ਵਾਸਤੇ ਜਿਹੜੇ ਰਾਈਸ ਫਲਾਰ ਹੈਗਾ ਉਹ ਬਹੁਤ ਜ਼ਿਆਦਾ ਚੰਗਾ ਹੈਗਾ। ਇਸ ਕਰਕੇ ਤੁਸੀਂ ਇਹਨੂੰ ਜ਼ਰੂਰ ਇਸ ਤਰ੍ਹਾਂ ਕਰਕੇ ਮਸਾਜ ਕਰਨੀ ਆ ਤੇ ਰਿੰਕਲਸ ਆ ਜਿਹੜੀਆਂ ਬਹੁਤ ਜਲਦ ਘਟ ਜਾਣਗੀਆਂ, ਬਹੁਤ ਜਲਦ। ਹੁਣ ਮੈਂ ਝੂਠ ਤਾਂ ਨਹੀਂ ਮਾਰਦੀ ਹੈਗੀ ਕਿ ਚਲੀਆਂ ਹੀ ਜਾਣਗੀਆਂ, ਚਲੀਆਂ ਨਹੀਂ ਜਾਂਦੀਆਂ ਹੁੰਦੀਆਂ, ਏਜ ਦੇ ਨਾਲ ਤਾਂ ਆਉਣਾ ਹੀ ਆ ਉਹਨਾਂ ਨੇ, ਪਰ ਘਟ ਬਹੁਤ ਜਾਣਗੀਆਂ, ਠੀਕ ਹੈ ਜੀ। ਔਰ ਜੇ ਤੁਸੀਂ ਇਸ ਤਰ੍ਹਾਂ ਕਰਦੇ ਹੀ ਰਹਿੰਦੇ ਹੋ, ਜ਼ਿਆਦਾ ਕਰਦੇ ਹੋ, ਤਾਂ ਹੌਲੀ ਹੌਲੀ ਜਾ ਵੀ ਸਕਦੀਆਂ ਨੇ, ਪਰ ਜਿਨ੍ਹਾਂ ਦੇ ਹਜੇ ਨਹੀਂ ਆਈਆਂ ਉਹਨਾਂ ਦੇ ਤਾਂ ਨਹੀਂ ਆਉਣਗੀਆਂ। ਲਓ ਜੀ, ਇੱਦਾਂ ਕਰਕੇ ਤੁਸੀਂ ਇਹ ਮਸਾਜ ਆ ਜਿਹੜੀ ਕਰਨੀ ਹੈਗੀ ਆ, ਘੱਟੋ ਘੱਟ ਦਸ ਮਿੰਟ ਮਸਾਜ ਆ ਜਿਹੜੀ ਜ਼ਰੂਰ ਕਰਿਓ। ਫਿਰ ਭੈਣਾਂ ਪੁੱਛਣਗੀਆਂ ਕਿੰਨੀ ਦੇਰ ਕਰੀਏ। ਘੱਟੋ ਘੱਟ ਦਸ ਮਿੰਟ ਆ ਜਿਹੜੀ ਉਹ ਤੁਸੀਂ ਇੱਦਾਂ ਮਸਾਜ ਆ ਜਿਹੜੀ ਆਪਣੇ ਚਿਹਰੇ 'ਤੇ ਕਰਨੀ ਹੈਗੀ ਆ, ਠੀਕ ਹੈ ਜੀ। ਬਹੁਤ ਮਜ਼ਾ ਆਉਂਦਾ ਕਿਉਂਕਿ ਇਹਦੇ ਵਿੱਚ ਹਨੀ ਵੀ ਪਾਇਆ ਹੋਇਆ, ਇਸ ਕਰਕੇ ਟਾਈਟਨਿੰਗ ਇਫੈਕਟ ਹੈ ਨਾ ਜਿਹੜਾ ਉਹ ਆ ਰਿਹਾ ਨਾਲ ਦੀ ਨਾਲ ਹੀ, ਪਤਾ ਲੱਗਦਾ ਸਕਿਨ ਨੂੰ, ਤੇ ਟਾਈਟ ਹੈ ਜਿਹੜੀ ਨਾਲ ਦੀ ਨਾਲ ਹੀ ਹੋਣੀ ਸ਼ੁਰੂ ਹੋ ਜਾਂਦੀ ਹੈ ਸਕਿਨ। ਲਓ ਜੀ, ਇਸ ਤਰ੍ਹਾਂ ਕਰਕੇ ਤੁਸੀਂ ਕਰ ਲਿਓ ਦਸ ਮਿੰਟ ਮਸਾਜ। ਮੈਂ ਹੁਣ ਜੇ ਇੱਦਾਂ ਕਰਦੀ ਰਹੂੰਗੀ ਤਾਂ ਬਹੁਤ ਲੰਬਾ ਹੋ ਜਾਊਗਾ ਵਲੋਗ ਤੇ ਇਹਨਾਂ ਦੇਖਣਾ ਵੀ ਔਖਾ ਹੋ ਜਾਊਗਾ, ਪਰ ਤੁਸੀਂ ਇਹਦੇ ਵਾਸਤੇ ਜਿਹੜਾ ਚਾਵਲਾਂ ਦਾ ਆਟਾ ਹੈਗਾ ਉਹ ਰੈਡੀਮੇਡ ਲੈ ਕੇ ਆਓ ਜ਼ਰੂਰ, ਠੀਕ ਹੈ ਜੀ।
ਜੇ ਤੁਸੀਂ ਬਠਿੰਡੇ ਰਹਿੰਦੇ ਹੋ ਜਿਹੜੀਆਂ ਭੈਣਾਂ, ਔਰ ਸ਼ਾਪ ਤੁਸੀਂ ਪੁੱਛਣੀ ਹੈਗੀ ਹੈ ਤਾਂ ਮੈਨੂੰ ਕਮੈਂਟ 'ਚ ਪੁੱਛ ਲਿਓ, ਮੈਂ ਬੀਬੀ ਨੂੰ ਪੁੱਛ ਕੇ ਦੱਸ ਦੂੰਗੀ। ਤਾਂ ਭੁੱਲ ਗਈ ਦੁਕਾਨ ਦਾ ਨਾਮ ਕੀ ਸੀਗਾ, ਉਹ ਮੇਰੇ ਜਮਾਂ ਹੀ ਯਾਦ ਨਹੀਂ ਆ ਹੁਣ। ਚੌਂਕ ਜਿਹੇ 'ਚ ਦੁਕਾਨ ਹੈਗੀ ਆ, ਰਸ਼ ਬਹੁਤ ਰਹਿੰਦਾ, ਥੋੜ੍ਹਾ ਟਾਈਮ ਲੱਗਦਾ ਉੱਥੋਂ ਸਮਾਨ ਲੈਣ ਵਾਸਤੇ। ਔਰ ਮੈਂ ਤੁਹਾਨੂੰ ਥੋੜ੍ਹੀ ਦੇਰ 'ਚ ਸ਼ਾਇਦ ਮੈਂ ਪੁੱਛ ਕੇ ਦੱਸ ਹੀ ਦਿੰਦੀ ਹਾਂ ਬੀਬੀ ਨੂੰ। ਲਓ ਜੀ, ਜਿੰਨਾ ਵੀ ਬਚ ਗਿਆ ਨਾ ਉਹਨੂੰ ਆਪਣੇ ਫੇਸ ਦੇ ਉੱਪਰ ਹੀ ਇੱਦਾਂ ਲਾ ਲਾਂਗੇ ਆਪਾਂ, ਠੀਕ ਹੈ। ਇਹ ਸਾਡਾ ਪੈਕ ਬਣ ਗਿਆ ਹੁਣ। ਹੁਣ ਇਹਨੂੰ ਉਸ ਫਟਾਫਟ ਉਤਾਰਨਾ ਨਹੀਂ ਹੈਗਾ। ਦਸ ਮਿੰਟ ਮਸਾਜ ਕਰਨ ਤੋਂ ਬਾਅਦ ਤੁਸੀਂ ਆਪਣੇ ਫੇਸ ਤੇ ਇਹਨੂੰ ਉੱਦਾਂ ਹੀ ਰੱਖਣਾ, ਪਰ ਇਹਨੂੰ ਇੱਦਾਂ ਕਰਕੇ ਉੱਪਰ ਨੂੰ, ਠੀਕ ਹੈ, ਇਹ ਐ ਇਸ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾਣਾ ਹੈ। ਤੇ ਇਹ ਬਣ ਗਿਆ ਆਪਣਾ ਹੁਣ ਪੈਕ। ਇਹਨੂੰ ਮੈਂ ਜਿੰਨਾ ਚਿਰ ਇਹ ਸੁੱਕਦਾ ਨਹੀਂ, ਦਸ ਮਿੰਟ, ਪੰਦਰਾਂ ਮਿੰਟ, ਅੱਸੀ ਪਰਸੈਂਟ ਤੱਕ ਸੁਕਾਉਂਗੀ ਇਹਨੂੰ ਮੈਂ। ਬਿਲਕੁਲ ਅਕੜੇਵਾਂ ਨਹੀਂ ਹੋਣਾ ਚਾਹੀਦਾ ਇਹਦਾ, ਬਹੁਤ ਆਕੜਨਾ ਨਹੀਂ ਚਾਹੀਦਾ। ਹਲਕਾ ਹਲਕਾ ਜਦੋਂ ਮੈਨੂੰ ਲੱਗਿਆ ਕਿ ਅੰਦਰੋਂ ਥੋੜ੍ਹਾ ਥੋੜ੍ਹਾ ਗਿੱਲਾ ਰਹਿ ਗਿਆ, ਉੱਪਰੋਂ ਸੁੱਕ ਗਿਆ, ਉਦੋਂ ਫਿਰ ਆਪਾਂ ਇਹਨੂੰ ਵਾਸ਼ ਕਰਾਂਗੇ। ਹੌਲੀ ਹੌਲੀ ਮਲਦੇ ਹੋਏ ਫੇਸ ਨੂੰ ਫਿਰ ਆਪਾਂ ਵਾਸ਼ ਕਰ ਲਾਂਗੇ, ਠੀਕ ਹੈ ਜੀ। ਤੇ ਉਨੀ ਦੇਰ 'ਚ ਮੈਂ ਬੀਬੀ ਨੂੰ ਪੁੱਛ ਕੇ ਦੱਸਦੀ ਹਾਂ ਕਿ ਉਹ ਸ਼ਾਪ ਕਿਹੜੀ ਸੀ ਜਿੱਥੋਂ ਮੈਂ ਇਹ ਰਾਈਸ ਫਲੋਰ ਲੈ ਕੇ ਆਈ ਸੀਗੀ, ਠੀਕ ਹੈ। ਲਓ ਜੀ, ਇਹ ਆਪਣਾ ਬਣ ਗਿਆ ਹੁਣ ਪੈਕ। ਅਲੱਗ ਤੋਂ ਪੈਕ ਲਾਉਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਤੇ ਲਓ ਜੀ, ਹੁਣ ਮੈਂ ਫੇਰ ਆਉਣੀ ਆ ਦੁਬਾਰਾ, ਜਦੋਂ ਇਹ ਸੁੱਕ ਜੂਗਾ ਫਿਰ ਆਪਾਂ ਆਪਣਾ ਫੇਸ ਜਿਹੜਾ ਵਾਸ਼ ਕਰਦੇ ਹਾਂ, ਫਿਰ ਦਿਖਾਉਣੀ ਆ ਤੁਹਾਨੂੰ। ਲਓ ਜੀ, ਕਾਫੀ ਡਰਾਈ ਹੋ ਗਿਆ ਹੁਣ, ਸਿਰਫ ਵੀਹ ਪਰਸੈਂਟ ਰਹਿ ਗਿਆ ਮੈਨੂੰ ਲੱਗਦਾ, ਕਾਫੀ ਡਰਾਈ ਹੋ ਗਿਆ, ਇਹ ਸੁੱਕ ਗਿਆ। ਤੇ ਹੁਣ ਮੈਂ ਇਹਨੂੰ ਵਾਸ਼ ਕਰੂੰਗੀ। ਆਪਾਂ ਹੌਲੀ ਹੌਲੀ ਮਲਦੇ ਹੋਏ ਇਸ ਨੂੰ ਵਾਸ਼ ਕਰਾਂਗੇ ਫੇਸ ਨੂੰ। ਪਹਿਲਾਂ ਇੱਦਾਂ ਹੱਥ ਲਾ ਲਾਂਗੇ ਗਿੱਲੇ, ਦੁਪੱਟਾ ਲਾ ਲਿਆ ਮੈਂ।
ਲਓ ਜੀ, ਫੇਸ ਆਪਾਂ ਵਾਸ਼ ਕਰ ਲਿਆ। ਲਓ, ਜਦੋਂ ਵੀ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਦੇ ਹੋ, ਨਹਾ ਕੇ ਨਿਕਲਦੇ ਹੋ, ਤਾਂ ਕੋਸ਼ਿਸ਼ ਕਰਿਆ ਕਰੋ ਇੱਦਾਂ ਇੱਦਾਂ ਕਰਕੇ ਆਪਣੇ ਫੇਸ ਨੂੰ ਸਾਫ਼ ਕਰੀਏ। ਕਈ ਵਾਰੀ ਨਾ ਆਪਾਂ ਇੱਦਾਂ ਕਰਨ ਲੱਗ ਜਾਂਦੇ ਹਾਂ ਤੇ ਐਵੇਂ ਨੀਚੇ ਨੂੰ ਨਹੀਂ ਕਰਨਾ ਹੈਗਾ। ਆਪਾਂ ਕੀ ਕਰਨਾ ਹੈ, ਇੱਦਾਂ ਇੱਦਾਂ ਕਰਕੇ ਉੱਪਰ ਜਾਣਾ, ਠੀਕ ਹੈ ਜੀ। ਲਓ ਤੁਸੀਂ ਹੁਣ ਦੇਖੋ, ਬਿਲਕੁਲ ਵੀ ਤੁਹਾਨੂੰ ਐ ਰਿੰਕਲਸ ਨਹੀਂ ਦਿਖਣਗੀਆਂ, ਬਿਲਕੁਲ ਫੇਸ ਹੈ ਜਿਹੜਾ ਉਹ ਰਿੰਕਲ ਫ੍ਰੀ ਹੈ, ਬਹੁਤ ਗਲੋ ਕਰ ਰਿਹਾ ਮੈਨੂੰ ਤਾਂ ਲੱਗ ਰਿਹਾ, ਬਾਕੀ ਪਤਾ ਨਹੀਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ। ਬਾਕੀ ਆਪਾਂ ਬੀਬੀ ਨੂੰ ਪੁੱਛ ਲੈਂਦੇ ਹਾਂ। ਲਓ ਜੀ, ਬਹੁਤ ਵਧੀਆ ਹੋ ਗਿਆ, ਪੂਰਾ ਫੇਸ ਦੇ ਉੱਪਰ ਗਲੋ ਆ ਗਿਆ ਤੇ ਫੇਸ ਹੈ ਜਿਹੜਾ ਉਹ ਪੂਰਾ ਰਿੰਕਲ ਫ੍ਰੀ ਲੱਗਦਾ। ਬਹੁਤ ਅੱਛੀ ਰੈਮਡੀ ਹੈਗੀ ਆ, ਤੁਸੀਂ ਜ਼ਰੂਰ ਕਰਨੀ ਆ ਤੇ ਆਪਣੇ ਫੇਸ ਨੂੰ ਰਿੰਕਲ ਫ੍ਰੀ ਕਰਨਾ ਹੈਗਾ। ਹੌਲੀ ਹੌਲੀ ਕਰਦੇ ਕਰਦੇ ਇਹ ਰਿੰਕਲ ਫ੍ਰੀ ਹੋ ਜਾਂਦਾ ਜੀ ਫੇਸ। ਤੇ ਕੋਸ਼ਿਸ਼ ਕਰਿਓ ਕਿ ਤੁਸੀਂ ਜੇ ਤੁਹਾਡੀ ਪ੍ਰੋਬਲਮ ਜ਼ਿਆਦਾ ਹੈਗੀ ਆ ਤਾਂ ਹਫਤੇ ਵਿੱਚ ਤਿੰਨ ਵਾਰ ਘੱਟੋ ਘੱਟ ਕਰ ਲਓ, ਠੀਕ ਹੈ ਜੀ। ਜੇ ਤੁਹਾਡੀ ਪ੍ਰੋਬਲਮ ਜ਼ਿਆਦਾ ਨਹੀਂ ਹੈਗੀ ਤਾਂ ਫਿਰ ਤੁਸੀਂ ਹਫਤੇ 'ਚ ਦੋ ਵਾਰ ਕਰ ਲਓ। ਤਾਂ ਤੁਸੀਂ ਹਰ ਤੀਸਰੇ ਦਿਨ ਆ ਜਿਹੜਾ ਉਹ ਜ਼ਰੂਰ ਕਰਨ ਦੀ ਕੋਸ਼ਿਸ਼ ਕਰੋ। ਇਸ ਤਰ੍ਹਾਂ ਫੇਸ ਤੇ ਬਹੁਤ ਜ਼ਿਆਦਾ ਗਲੋ ਆਊਗਾ, ਕਿਉਂਕਿ ਰਾਈਸ ਫਲਾਰ ਹੈਗਾ ਜਿਹੜਾ ਉਹ ਫੇਸ ਲਈ ਬਹੁਤ ਜ਼ਿਆਦਾ ਚੰਗਾ, ਟਾਈਟ ਕਰੂਗਾ ਸਕਿਨ ਨੂੰ ਔਰ ਬ੍ਰਾਈਟ ਕਰੂਗਾ, ਠੀਕ ਹੈ ਜੀ। ਔਰ ਦੋਨਾਂ ਦਾ ਹੋਣਾ ਸਾਡੇ ਲੇਡੀਜ਼ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਦੱਸੀ ਸੀਗੀ ਕਿ ਮੈਂ ਕਿੱਥੋਂ ਲਿਆ ਬਠਿੰਡੇ, ਬੀਬੀ ਤੋਂ ਮੈਂ ਪੁੱਛ ਲਿਆ, ਉਹ ਨਾ ਮਨੋਹਰ ਦੀ ਦੁਕਾਨ ਹੈਗੀ ਹੈ ਜੀ, ਚੌਂਕ ਜਿਹਦੇ ਵਿੱਚ ਹੈ, ਮਾਰਕੀਟ ਦੇ ਵਿੱਚ, ਤੇ ਉੱਥੋਂ ਇਹ ਲਿਆ ਸੀਗਾ ਗਾਂਧੀ ਮਾਰਕੀਟ ਚੋਂ। ਮਨੋਹਰ ਦੀ ਦੁਕਾਨ ਕਾਫੀ ਫੇਮਸ ਆ ਉੱਥੇ, ਤੇ ਉਹਨਾਂ ਤੋਂ ਲਿਆ ਸੀਗਾ ਇਹ। ਮੈਨੂੰ ਪਤਾ ਹੈ ਕਿ ਭੈਣਾਂ ਪੁੱਛਣਗੀਆਂ ਕਿ ਤੁਸੀਂ ਕਿੱਥੋਂ ਲਿਆ ਹੈ, ਬਠਿੰਡੇ ਕਿਹੜੀ ਦੁਕਾਨ ਤੋਂ ਲਿਆ। ਚਲੋ ਜਿਹੜੀਆਂ ਭੈਣਾਂ ਉੱਥੇ ਰਹਿੰਦੀਆਂ ਨੇ ਕਮ ਸੇ ਕਮ ਉਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ, ਜਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੁੰਦੀਆਂ ਨੇ। ਤੇ ਆਪਾਂ ਮਨੋਹਰ ਦੀ ਦੁਕਾਨ ਤੋਂ ਲਿਆ ਸੀਗਾ ਜੀ ਇਹ ਕਾਫੀ ਸਾਰਾ ਸਮਾਨ ਉੱਥੋਂ, ਜਿਵੇਂ ਮਲੱਠੀ ਪਾਊਡਰ ਲਿਆਂਦਾ, ਮਲੱਠੀ ਲਿਆਂਦੀ, ਕਿਉਂਕਿ ਹੁਣ ਭੈਣਾਂ ਬੜੇ ਦਿਨਾਂ ਦੀਆਂ ਕਹਿ ਰਹੀਆਂ ਨੇ ਕਿ ਤੁਸੀਂ ਮਲੱਠੀ ਦਾ ਜਿਹੜਾ ਸਕਰੱਬ ਹੈ ਉਹ ਬਣਾਓ, ਤੇ ਉਹ ਮੈਂ ਬਣਾ ਕੇ ਦਿਖਾਉਣਾ ਹੈਗਾ ਤੁਹਾਨੂੰ। ਮਲੱਠੀ ਲੈ ਕੇ ਆਈ ਹਾਂ, ਉਹ ਆਪਾਂ ਪੀਸਾਂਗੇ, ਪੀਸ ਕੇ ਆਪਾਂ ਬਣਾਵਾਂਗੇ। ਲਓ ਜੀ, ਹੁਣ ਮੈਂ ਫਿਲਹਾਲ ਇਹਨੂੰ ਇਸ ਤਰ੍ਹਾਂ ਹੀ ਛੱਡੂੰਗੀ ਫੇਸ ਨੂੰ, ਅਜੇ ਮੈਂ ਕੁਛ ਵੀ ਅਪਲਾਈ ਨਹੀਂ ਕਰੂੰਗੀ। ਥੋੜ੍ਹੀ ਦੇਰ ਲਈ ਆਪਾਂ ਇਹਨੂੰ ਹਵਾ ਲੱਗਣ ਦੇਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਮੈਂ ਜਿਹੜਾ ਮਲੱਠੀ ਦਾ ਸੀਰਮ ਬਣਾਇਆ ਸੀਗਾ ਉਹ ਫੇਸ ਦੇ ਉੱਪਰ ਅਪਲਾਈ ਕਰੂੰਗੀ ਪੈਣ ਲੱਗੇ। ਫਿਲਹਾਲ ਮੈਂ ਕੁਛ ਨਹੀਂ ਕਰ ਰਹੀ, ਇਹਨੂੰ ਇਸ ਤਰ੍ਹਾਂ ਹੀ ਛੱਡ ਰਹੀ ਹਾਂ, ਠੀਕ। ਲਓ ਜੀ, ਰੋਮਸ ਆ ਜਿਹੜੇ ਆਪਣੇ, ਤੇ ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸਾਹ ਲੈਣ ਦਈਏ, ਬਾਰ-ਬਾਰ ਨਹੀਂ ਆਪਾਂ ਉੱਪਰ ਥੱਪੀ ਥੱਪੀ ਨਹੀਂ ਜਾਣਾ ਹੈਗਾ ਇਹਦੇ ਉੱਪਰ ਕੁਛ ਨਾ ਕੁਛ।
ਲਓ ਜੀ, ਮੈਨੂੰ ਲੱਗਦਾ ਭੈਣਾਂ ਨੂੰ ਇਹ ਰੈਮਡੀ ਪਸੰਦ ਆਊਗੀ। ਜਦੋਂ ਤੁਸੀਂ ਕਰੋਗੇ, ਦੇਖੋ ਜੀ, ਇਫੈਕਟ ਹੈ ਜਿਹੜਾ ਉਹ ਤਾਂ ਤੁਹਾਨੂੰ ਉਦੋਂ ਹੀ ਪਤਾ ਲੱਗੂਗਾ, ਪਰ ਮੈਨੂੰ ਖੁਦ ਨੂੰ ਪਤਾ ਲੱਗ ਰਿਹਾ। ਸੋ ਤੁਸੀਂ ਜ਼ਰੂਰ ਯੂਜ਼ ਕਰਨੀ ਹੈ। ਮੈਨੂੰ ਪਤਾ ਹੈ ਕਿ ਭੈਣਾਂ ਬਹੁਤ ਸਾਰੀਆਂ ਚੀਜ਼ਾਂ ਯੂਜ਼ ਕਰ ਰਹੀਆਂ ਨੇ ਔਰ ਮੈਨੂੰ ਦੱਸ ਵੀ ਰਹੀਆਂ ਨੇ, ਬਹੁਤ ਅੱਛਾ ਵੀ ਲੱਗਦਾ। ਤੇ ਇੱਕ ਗੁੜੀਆ ਹੈਗੀ ਆ ਜਿਹਨੇ ਮੈਨੂੰ ਪੁੱਛਿਆ ਸੀਗਾ, ਮੈਂ ਹੁਣੇ ਹੁਣੇ ਤਾਜ਼ਾ ਤਾਜ਼ਾ ਕਮੈਂਟ ਪੜ੍ਹਿਆ, ਉਹਨਾਂ ਨੇ ਮੈਨੂੰ ਪੁੱਛਿਆ ਸੀ ਕਿ ਮੈਂ ਐਮ ਏ ਪੰਜਾਬੀ ਹਾਂ ਤੇ ਬੀਐਡ ਹਾਂ, ਕਹਿੰਦੇ ਮੈਂ ਐਮ ਏ ਇਕਨੋਮਿਕਸ ਕਰਨੀ ਹੈ, ਕੀ ਉਹ ਪੰਜਾਬੀ ਮੀਡੀਅਮ 'ਚ ਹੋ ਸਕਦੀ ਹੈ? ਦੇਖੋ ਜੀ, ਬਿਲਕੁਲ ਹੋ ਸਕਦੀ ਹੈ। ਪੰਜਾਬੀ ਮੀਡੀਅਮ 'ਚ ਕਰੋ, ਇੰਗਲਿਸ਼ ਮੀਡੀਅਮ 'ਚ ਕਰੋ, ਤੁਹਾਡੀ ਮਰਜ਼ੀ ਹੈ। ਤੇ ਫਿਰ ਉਹਨਾਂ ਨੇ ਪੁੱਛਿਆ ਕਿ ਮੈਂ ਕਿਹੜੀ ਯੂਨੀਵਰਸਿਟੀ ਤੋਂ ਕਰਾਂ। ਦੇਖੋ ਜੀ, ਵੈਸੇ ਤਾਂ ਅੱਜ ਕੱਲ੍ਹ ਪੰਜਾਬ ਯੂਨੀਵਰਸਿਟੀ ਹੈ ਜਿਹੜੀ, ਉਹਦੀ ਇੰਪੋਰਟੈਂਸ ਥੋੜ੍ਹੀ ਜਿਹੀ ਜ਼ਿਆਦਾ ਹੈਗੀ ਹੈ, ਪਰ ਤੁਸੀਂ ਜਿਹੜੀ ਤੋਂ ਮਰਜ਼ੀ ਕਰ ਲਓ, ਪੰਜਾਬੀ ਤੋਂ ਕਰੋ, ਪੰਜਾਬ ਤੋਂ ਕਰੋ, ਤੁਹਾਡੀ ਮੈਰਿਟ ਹੈ ਜਿਹੜੀ ਉਹ ਮੈਟਰ ਕਰੂਗੀ, ਯੂਨੀਵਰਸਿਟੀ ਨੇ ਮੈਟਰ ਨਹੀਂ ਕਰਨਾ ਹੈਗਾ। ਠੀਕ ਹੈ ਜੀ। ਉਹ ਕਹਿਣ ਨਾਲ ਇਹ ਹੁੰਦਾ ਕਿ ਮੈਂ ਪੰਜਾਬ ਯੂਨੀਵਰਸਿਟੀ ਤੋਂ ਕੀਤੀ ਹੈ ਜਾਂ ਪੰਜਾਬੀ ਯੂਨੀਵਰਸਿਟੀ ਤੋਂ ਕੀਤੀ ਹੈ, ਪਰ ਤੁਹਾਡੀ ਮੈਰਿਟ ਮੈਟਰ ਕਰੂਗੀ, ਨਾ ਕਿ ਤੁਹਾਡੀ ਯੂਨੀਵਰਸਿਟੀ। ਸੋ ਚਾਹੇ ਤੁਸੀਂ ਪੰਜਾਬੀ ਮੀਡੀਅਮ 'ਚ ਕਰ ਲਓ, ਚਾਹੇ ਇੰਗਲਿਸ਼ 'ਚ ਕਰ ਲਓ, ਬਹੁਤ ਅੱਛੀ ਗੱਲ ਹੈ ਕਿ ਤੁਸੀਂ ਡਬਲ ਐਮ ਏ ਬਾਰੇ ਸੋਚ ਰਹੇ ਹੋ। ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰੀਏ। ਤੁਸੀਂ ਇਹ ਰੈਮਡੀ ਹੈ ਜਿਹੜੀ ਜ਼ਰੂਰ ਯੂਜ਼ ਕਰਨੀ ਹੈ ਤੇ ਉਸ ਤੋਂ ਬਾਅਦ ਮੈਨੂੰ ਰਿਜ਼ਲਟ ਜ਼ਰੂਰ ਦੱਸਣੇ ਆ। ਹੌਲੀ ਹੌਲੀ ਕਰਕੇ ਤੁਸੀਂ ਸਾਰੀਆਂ ਭੈਣਾਂ ਇਹ ਸਮਾਨ ਆ ਜਿਹੜਾ ਇਕੱਠਾ ਕਰ ਲਓਗੀਆਂ ਜੋ ਮੈਂ ਯੂਜ਼ ਕਰਦੀ ਹਾਂ ਡੇਲੀ, ਹੈ ਨਾ। ਤੇ ਥੋੜ੍ਹਾ ਜਿਹਾ ਜ਼ਿਆਦਾ ਵਾਲਾ ਹੀ ਲਿਆ ਕੇ ਡੱਬਿਆਂ 'ਚ ਪੈਕ ਕਰਕੇ ਇੱਕ ਪ੍ਰੋਪਰ ਜਗ੍ਹਾ ਬਣਾ ਲਓ, ਜਿੱਥੇ ਤੁਸੀਂ ਆਪਣੇ ਸਾਰੇ ਪਾਊਡਰ, ਸਾਰੇ ਚੂਰਨ, ਸਾਰਾ ਕੁਝ ਉੱਥੇ ਹੀ ਰੱਖੀ ਚੱਲੋ ਤੇ ਉੱਥੇ ਹੀ ਸ਼ਹਿਦ, ਤੇ ਉਹਦੇ ਨਾਲ ਫਿਰ ਜਦੋਂ ਵੀ ਤੁਹਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਪਊਗੀ, ਤੁਹਾਨੂੰ ਘੋਲ ਨਹੀਂ ਆਊਗੀ, ਤੁਸੀਂ ਫਟਾਫਟ ਉੱਥੋਂ ਚੱਕੋਗੇ ਤੇ ਕਰ ਲਓਗੇ। ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ, ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।